ਸਤਿ ਸ਼੍ਰੀ ਅਕਾਲ ਦੋਸਤੋ, ਮਾਨ ਸਾਹਿਬ ਨੇ ਲਿਆ ਇੱਕ ਨਵਾਂ ਬਦਲਾਅ। ਜੀ ਕੀ ਬਦਲਾਅ ਲਿਆ? ਭਗਵੰਤ ਮਾਨ ਸਾਹਿਬ ਨੇ ਕਰਤਾ ਵੱਡਾ ਬਦਲਾਅ। ਪਹਿਲਾਂ ਕੀ ਹੁੰਦਾ ਸੀ, ਜੇ ਕੋਈ ਸੜਕ ਤੇ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਦੁਰਘਟਨਾ ਹੋ ਜਾਂਦੀ, ਜਿਹੜਾ ਬੰਦਾ ਉਸ ਮਰੀਜ਼ ਨੂੰ ਚੱਕਦਾ ਜਾਂ ਉਸ ਦੁਰਘਟਨਾ ਵਾਲੇ ਬੰਦੇ ਨੂੰ ਚੱਕਦਾ ਸੀ, ਉਹਦੇ ਉੱਪਰ ਹੀ ਕਾਨੂੰਨੀ ਕਾਰਵਾਈ ਹੋ ਜਾਂਦੀ ਸੀ। ਲਿਖਤੀ ਰੂਪ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜੋ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਇੱਕ ਪੱਤਰ ਆ, ਸਾਰੇ ਪੁਲਿਸ ਅਧਿਕਾਰੀਆਂ ਤੱਕ ਇਹ ਪਹੁੰਚ ਗਿਆ ਹੋਊਗਾ। ਇਹ ਜਨਰਲ ਸਕੱਤਰ ਆਫ ਪੰਜਾਬ ਚੰਡੀਗੜ੍ਹ ਤੋਂ ਇਸ਼ੂ ਹੋਇਆ ਪੱਤਰ ਹੈ, ਜਿਹੜਾ ਕਿ ਬਕਾਇਦਾ ਰਿਟਨ ਆ। ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਜਿਹੜਾ ਕਿਸੇ ਜ਼ਖਮੀ ਵਿਅਕਤੀ ਨੂੰ ਕਿਸੇ ਵੀ ਨਜ਼ਦੀਕੀ ਹਸਪੀਟਲ ਲੈ ਕੇ ਜਾਊਗਾ ਤੇ ਪੁਲਿਸ ਨੂੰ ਉਹਦੀ ਸੂਹ ਦਊਗਾ ਕਿ ਇੱਥੇ ਦੁਰਘਟਨਾ ਹੋ ਗਈ, ਇੰਨੇ ਬੰਦੇ ਜ਼ਖਮੀ ਆ, ਹੁਣ ਨਹੀਂ ਹੋਵੇਗੀ ਉਹਨਾਂ ਉੱਪਰ ਕੋਈ ਕਾਰਵਾਈ, ਉਲਟਾ ਮਿਲੇਗਾ ਉਹਨਾਂ ਨੂੰ ਇਨਾਮ। ਇਨਾਮ ਦੇ ਵਜੋਂ ਇੱਕ ਰਾਸ਼ੀ ਤੈਅ ਕੀਤੀ ਗਈ ਆ। ਜੋ ਦੁਰਘਟਨਾ ਵਾਲੀ ਥਾਂ ਤੇ ਕੋਈ ਵੀ ਬੰਦਾ ਮੌਜੂਦ ਹੋਊਗਾ, ਪਹਿਲਾਂ ਕੀ ਹੁੰਦਾ ਸੀ, ਡਰਦਾ ਕੋਈ ਹੱਥ ਨਹੀਂ ਸੀ ਪਾਉਂਦਾ, ਪੁਲਿਸ ਉਹਦੇ ਉੱਪਰ ਹੀ ਇਲਜ਼ਾਮ ਲਾ ਦਿੰਦੀ ਸੀ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ ਬਦਲਾਅ ਕੀਤੇ, ਇਸ ਨਾਲ ਪੁਲਿਸ ਪ੍ਰਸ਼ਾਸਨ ਨੂੰ ਥੋੜਾ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ ਕਿ ਪੁਲਿਸ ਪ੍ਰਸ਼ਾਸਨ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਆਵੇ, ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਵੇ। ਪਹਿਲਾਂ ਕੀ ਹੁੰਦਾ ਸੀ ਕਿ ਜਿਹੜੇ ਬੰਦੇ ਨੇ ਉਹਦੀ ਇਤਲਾਹ ਦਿੱਤੀ ਆ ਕਿ ਇੱਥੇ ਐਕਸੀਡੈਂਟ ਹੋਇਆ, ਉਲਟਾ ਕੇਸਾਂ ਦੇ ਵਿੱਚ ਉਹਨੂੰ ਹੀ ਉਲਝਾ ਲਿੱਤਾ ਜਾਂਦਾ ਸੀ, ਪਰਚੇ ਦੇ ਵਿੱਚ ਉਹਨੂੰ ਨਾਮਜ਼ਦ ਕਰ ਲਿਆ ਜਾਂਦਾ ਸੀ, ਗਵਾਹ ਦੇ ਤੌਰ ਤੇ ਉਹਨੂੰ ਵਰਤਿਆ ਜਾਂਦਾ ਸੀ। ਪਰ ਹੁਣ ਵੱਡੀ ਖਬਰ, ਮਾਨ ਸਾਹਿਬ ਨੇ ਇਹ ਬੜੀ ਚੰਗੀ ਖਬਰ ਲੈ ਕੇ ਆਏ ਆ ਕਿ ਜਿਹੜਾ ਕੋਈ ਬੰਦਾ ਦੁਰਘਟਨਾ ਵਾਲੀ ਥਾਂ ਤੇ ਖੜਾ ਹੋਏਗਾ ਜਾਂ ਲੰਘਦਾ ਹੋਏਗਾ, ਉਹ ਉਹਦੀ ਇਤਲਾਹ ਦੇਗਾ ਕਿ ਇੱਥੇ ਇਹ ਚੀਜ਼ ਦਾ ਐਕਸੀਡੈਂਟ ਹੋ ਗਿਆ, ਪੁਲਿਸ ਨੂੰ ਇਤਲਾਹ ਦੇਗਾ ਜਾਂ ਹੋਰ ਕਿਸੇ ਨੇੜੇ ਦੇ ਥਾਣੇ ਦੇ ਵਿੱਚ ਇਤਲਾਹ ਦੇਗਾ, ਉਹਦੇ ਉੱਪਰ ਕੋਈ ਕਾਨੂੰਨੀ ਲੀਗਲੀ ਕਾਰਵਾਈ ਨਹੀਂ ਹੋਵੇਗੀ, ਕਿਸੇ ਕੇਸ ਦੇ ਵਿੱਚ ਉਹਨੂੰ ਗਵਾਹ ਦੇ ਤੌਰ ਤੇ ਨਹੀਂ ਵਰਤਿਆ ਜਾਵੇਗਾ। ਨਾਲ ਹੀ ਉਹਨੂੰ ਇਨਾਮ ਵਜੋਂ ਜੋ ਰਾਸ਼ੀ ਰੱਖੀ ਗਈ ਆ, ਉਹ ਵੀ ਰਾਸ਼ੀ ਉਹਨੂੰ ਮਿਲੇਗੀ। ਅਸੀਂ ਧੰਨਵਾਦ ਕਰਦੇ ਹਾਂ, ਬੜਾ ਚੰਗਾ ਫੈਸਲਾ। ਦੇਖੋ, ਆਲੋਚਨਾ ਤਾਂ ਹਰੇਕ ਹੀ ਕਰਦਾ ਕਿ ਗਲਤ ਕੰਮ ਇਹ ਕਰਤਾ, ਆਹ ਕਰਤਾ, ਪਰ ਜੇ ਕੋਈ ਸਰਕਾਰ ਚੰਗੇ ਕੰਮ ਕਰਦੀ ਆ, ਉਹਦੀ ਸ਼ਲਾਘਾ ਕਰਨੀ ਚਾਹੀਦੀ ਆ। ਇਹ ਬੜਾ ਵਧੀਆ ਤੇ ਚੰਗਾ ਕੰਮ ਮਾਨ ਸਾਹਿਬ ਲੈ ਕੇ ਆਇਆ, ਅਸੀਂ ਇਹ ਕੰਮ ਦੀ ਸ਼ਲਾਘਾ ਕਰਦੇ ਹਾਂ, ਤਾਂ ਕਿ ਪੁਲਿਸ ਪ੍ਰਸ਼ਾਸਨ ਹੁਣ ਪੁਲਿਸ ਪ੍ਰਸ਼ਾਸਨ ਗਵਾਹ ਦੇ ਤੌਰ ਤੇ ਦੁਰਘਟਨਾ ਵਾਲਾ ਜਿਹੜਾ ਬੰਦਾ ਜਾਣਕਾਰੀ ਦਊਗਾ, ਉਹਨੂੰ ਨਹੀਂ ਵਰਤ ਸਕਦਾ। ਪਹਿਲਾਂ ਬਥੇਰੇ ਬੰਦੇ ਪੁਲਿਸ ਪ੍ਰਸ਼ਾਸਨ ਨੇ ਵਰਤੇ ਆ। ਜਿਹੜਾ ਕੋਈ ਬੰਦਾ ਇਤਲਾਹ ਦਿੰਦਾ ਸੀ ਜਾਂ ਗਵਾਹੀ ਭਰਦਾ ਸੀ, ਉਹਨੂੰ ਮੁੱਖ ਗਵਾਹ ਬਣਾ ਲਿਆ ਜਾਂਦਾ ਸੀ ਤੇ ਕੋਰਟਾਂ ਦੇ ਵਿੱਚ ਉਹਨੂੰ ਧੱਕੇ ਖਾਣੇ ਪੈਂਦੇ ਸੀ। ਪਰ ਹੁਣ ਇਹ ਝੰਜਟ ਖਤਮ ਕਰ ਦਿੱਤਾ। ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਤੁਸੀਂ ਵੀ ਇਹ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ, ਤਾਂ ਕਿ ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰ ਸਕੀਏ, ਕਿਤੇ ਕੋਈ ਵੀ ਦੁਰਘਟਨਾ ਹੁੰਦੀ ਆ, ਇੱਕ ਦੂਜੇ ਦਾ ਸਾਥ ਦੇ ਸਕੀਏ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।